ਕਰਦਾ ਨਹੀਂ ਕੋਈ। ਉਹ ਹਾਂ ਵੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਸਾਰੀ ਸੰਗਤ ਨੂੰ ਵੀ ਜਿੱਥੇ ਆਪਾਂ ਰਾਸ਼ਨ ਵੰਡਣਾ ਅੱਜ ਮਹੀਨੇ ਦੀ ਮਹੀਨੇ ਜਿਹੜਾ ਹੈਗਾ ਨਾ, ਸ਼ਹੀਦੀ ਬਾਗ ਦੇ ਵਿੱਚ ਸ਼ਹੀਦਾਂ ਦੇ ਥਾਂ ਤੇ ਖੜੇ ਆ, ਉੱਥੇ ਇੱਕ ਸੁਸਾਇਟੀ ਵੱਲੋਂ ਇੱਕ ਬਜ਼ੁਰਗਾਂ ਦੇ ਲਈ ਉਪਰਾਲਾ ਕੀਤਾ ਗਿਆ, ਜਿਹੜੇ ਬਜ਼ੁਰਗ ਹਲੇ ਤੱਕ ਹਜੂਰ ਸਾਹਿਬ ਨਹੀਂ ਗਏ। ਜਥਾ ਲੈ ਕੇ ਜਾਣਾ ਸੁਸਾਇਟੀ ਨੇ ਇੱਕ ਬਜ਼ੁਰਗਾਂ ਦਾ, ਇੱਕ ਘਰ ਦਾ ਇੱਕ ਜਣਾ ਜਾਊਗਾ, ਲੈ ਕੇ ਉਹਨੂੰ ਜਾਣਾ ਜਿਹੜਾ ਬੰਦਾ ਆਪਦੀ ਕਿਰਿਆ ਸੋਧ ਸਕਦਾ, ਜਾਂ ਜਿਹੜਾ ਦਵਾਈ ਬੂਟੀ ਖਾਂਦਾ ਨਹੀਂ ਠੀਕ, ਉਹ ਨਾ ਜਾਇਓ ਕਿਰਪਾ ਕਰਕੇ। ਜੇ ਕੋਈ ਜਾਣਾ ਚਾਹੁੰਦਾ ਹੈ, ਸਾਨੂੰ ਆਪਦਾ ਆਧਾਰ ਕਾਰਡ ਦੇ ਦਿਓ, ਅਸੀਂ ਆਪਦਾ ਡੱਬਾ ਬੁੱਕ ਕਰਾਉਣਾ ਸਵਾਰੀਆਂ ਦਾ। ਹੁਣ ਮਨ ਨਾਲ ਰਾਇ ਕਰ ਲਿਓ ਕਿਹਨੇ ਜਾਣਾ ਕਿਹਨੇ ਨਹੀਂ ਜਾਣਾ। 10 ਦਿਨ ਲੱਗਣਗੇ ਘੱਟੋ ਘੱਟ, ਤੇ ਮੁੜ ਕੇ ਜਾ ਵੜੋ ਸਾਨੂੰ ਉੱਥੇ ਕਹੀ ਜਾਓ ਜੀ ਸਾਨੂੰ ਤਾਂ ਪਿੰਡ ਛੱਡ ਗਏ, ਸਾਡਾ ਜੀ ਨਹੀਂ ਲੱਗਦਾ। ਇਹ ਨਹੀਂ ਗੱਡੀ ਚੱਲਣੀ।
ਹੁਣ ਤੀਜੇ ਦਿਨ
ਖਰਚਾ ਸੁਸਾਇਟੀ ਦਾ ਹੋਣਾਗਾ ਆਉਣ ਜਾਣ ਦਾ, 9-10 ਦਿਨ ਲੱਗਣਗੇ। ਇੱਕ ਪਰਿਵਾਰ ਦਾ ਇੱਕ ਜਣਾ ਜਾ ਸਕਦਾ। ਤੇ ਜਿਹਨੇ ਜਾਣਾ ਸਾਨੂੰ ਆਧਾਰ ਕਾਰਡ ਦੇ ਦਿਓ। ਤੜਕੇ ਆ 7 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਰੇਲ ਗੱਡੀ ਦੀਆਂ ਟਿਕਟਾਂ ਬੁੱਕ ਕਰਾਉਣੀਆਂ ਨੇ। ਜਿਹੜੇ ਬਜ਼ੁਰਗਾਂ ਦੀ ਤਮੰਨਾ, ਜਿਹੜੇ ਹਲੇ ਤੱਕ ਨਹੀਂ ਗਏ, 60 ਸਾਲ ਦੇ ਹੋ ਗਏ, 60-65 ਸਾਲ ਦੇ ਹੋ ਗਏ, ਵੀ ਅਸੀਂ ਜਾਣਾ, ਸਾਨੂੰ ਸ਼ੌਂਕ ਹੈਗਾ ਜਾਣ ਦਾ, ਦਰਸ਼ਨ ਮੇਲੇ ਕਰਨੇ ਆ ਤਖਤ ਸ੍ਰੀ ਹਜੂਰ ਸਾਹਿਬ ਦੇ, ਉਹ ਸਾਨੂੰ ਬਾਈ ਜੀ ਆਪਦਾ ਮਨ ਬਣਾ ਕੇ ਘਰੇ ਰਾਇ ਕਰਕੇ ਆਧਾਰ ਕਾਰਡ ਦੇ ਦਿਓ, ਬੇਨਤੀ ਹੈ।
ਜਾਓ ਭਾਈ।
ਜਿਹੜਾ ਜਾਣਾ ਚਾਹੁੰਦਾ, ਜਿਹੜੇ ਗਿਆ।
ਭਾਈ ਗਏ ਤਾਂ ਦੋ ਵਾਰੀ, ਜਾਣਾ ਤਾਂ ਚਾਹੁੰਦੇ ਆ।
ਜੋ ਕਿ ਜਾਣਾ, ਜਿਹਦਾ ਸਰੀਰ ਫਿੱਟ ਆ।
ਝੂਠ ਨਹੀਂ ਮਾਰਨਾ, ਦੋ ਵਾਰੀ ਜਾ ਆਏ ਆ, ਪਰ ਜਾਣਾ ਚਾਹੁੰਦੇ ਆ, ਜੇ ਥੋੜਾ ਮਨ ਆ ਤਾਂ ਆਧਾਰ ਕਾਰਡ ਫੜਾ ਦਿਓ।
ਨਹੀਂ, ਸਾਡਾ ਨਹੀਂ, ਤੁਸੀਂ ਦੇਖੋ ਤੁਹਾਡਾ ਸਰੀਰ ਫਿੱਟ ਹੈ ਜੀ, ਕੋਈ ਰਾਹ 'ਚ ਪ੍ਰੋਬਲਮ ਆ ਜਾਏ, ਕਿਸੇ ਨੂੰ ਪਿਸ਼ਾਬ ਦੀ ਪ੍ਰੋਬਲਮ ਆ ਜਾਏ, ਕਿਸੇ ਦਾ ਬਲੱਡ ਦਾ ਆ ਗਿਆ, ਮੁੜ ਕੇ ਕਹੋਗੇ ਜੀ ਸਾਨੂੰ ਦਵਾਈ ਚੱਲਦੀ ਸੀ ਜਾਂ ਠੀਕ ਨਹੀਂ ਜਾਂ ਸਫ਼ਰ ਜ਼ਿਆਦੇ ਸੀ, ਹਨਾ। ਜਿਹੜਾ ਸਹੀ ਜਾਣਾ ਚਾਹੁੰਦਾ ਉਹ ਮੇਰਾ ਵੀਰ ਸਾਨੂੰ ਆਧਾਰ ਕਾਰਡ ਦੇ ਦਿਓ, ਤਾਂ ਕਿ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਾਂ ਹਜੇ ਇੱਕ ਮਹੀਨੇ ਦੀ ਡੇਟ ਮਿਲੂਗੀ ਘੱਟੋ ਘੱਟ, ਇੱਕ ਮਹੀਨੇ ਨੂੰ ਟਿਕਟਾਂ ਬੁੱਕ ਹੋਣਗੀਆਂ, ਹੁਣ ਜੇ ਆਧਾਰ ਕਾਰਡ ਦੇਵਾਂਗੇ ਆਪਾਂ। ਤੇ ਉੱਥੇ ਸਾਰੇ ਨਾਨਕ ਝੀਰਾ ਵਗੈਰਾ ਬਾਬਾ ਨਾਮਦੇਵ ਦੇ ਸਾਰੇ ਘੁਮਾ ਕੇ ਲਿਆਂਦਾ ਜਾਊਗਾ। ਜਿਹੜਾ ਬਜ਼ੁਰਗ ਸਹੀ ਹੈ, ਕਿਰਿਆ ਸੋਧ ਸਕਦਾ, ਜਾਣਾ ਚਾਹੁੰਦਾ, ਆਪਦੀ ਘਰੇ ਰਾਇ ਕਰਕੇ ਸਾਨੂੰ ਆਧਾਰ ਕਾਰਡ ਦੇ ਦਿਓ ਜੀ, ਤਾਂ ਕਿ ਸੰਗਤ ਨੂੰ ਜਥੇ ਦੇ ਰੂਪ ਦੇ ਵਿੱਚ ਸ੍ਰੀ ਤਖਤ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਮੇਲੇ ਕਰਵਾਏ ਜਾ ਸਕਣ। ਇਹ ਆਪਦੀ ਰਾਇ ਕਰ ਲਿਓ, ਦੱਸ ਦਿਓ। ਤੇ ਕੱਲ ਤੋਂ ਬਿਨਾਂ ਸਾਡੇ ਕੋਲੇ ਟਾਈਮ ਹੈ ਨਹੀਂ, ਕਿਉਂਕਿ ਫਿਰ ਦੁਸਹਿਰਾ ਆ ਜਾਊਗਾ, ਰਸ਼ ਬਾਹਲਾ ਹੋ ਜਾਂਦਾ ਦੁਸਹਿਰੇ ਤੇ, ਉੱਥੇ ਇਕੱਠ ਬਹੁਤ ਹੋ ਜਾਂਦਾ। ਇਸ ਕਰਕੇ ਬਜ਼ੁਰਗਾਂ ਨੂੰ ਫਿਰ ਔਖਾ ਹੋ ਜਾਂਦਾ। ਆਪਾਂ ਸੀਟ ਸੀਟ ਦੇ ਵਿੱਚ ਪਹਿਲਾਂ ਹੀ ਦਰਸ਼ਨ ਮੇਲੇ ਜਿਹੜੇ ਕਰਾ ਕੇ ਲਿਆ ਦਿਆਂਗੇ। ਕੋਈ ਕਿਸੇ ਵੀਰ ਨੇ ਜਾਣਾ ਜਾਂ ਭੈਣ ਨੇ ਜਾਣਾ, ਉਹ ਸਾਨੂੰ ਪਹਿਲਾਂ ਨੋਟ ਕਰਾ ਦਿਓ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।